ਇੱਕ ਭਰਾ ਦੇ ਵੱਲੋਂ ਆਪਣੇ ਹੀ ਭਰਾ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਅੱਜ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਤਾਂ ਇਸ ਮਾਮਲੇ ਦੇ ਵਿੱਚ ਮ੍ਰਿਤਕ ਦੀ ਭਾਬੀ ਦਾ ਵੀ ਵੱਡਾ ਰੋਲ ਸਾਹਮਣੇ ਆਇਆ। ਦੱਸ ਦਈਏ ਕਿ ਜਿਸ ਲਾਇਸੈਂਸੀ ਅਸਲੇ ਦੇ ਨਾਲ ਇੱਕ ਭਰਾ ਨੇ ਆਪਣੇ ਭਰਾ ਨੂੰ ਮੁਕਾ ਦਿੱਤਾ, ਉਸ ਦੀ ਪਤਨੀ ਦੇ ਨਾਮ ਤੇ ਸੀ, ਜਿਸ ਦੇ ਚਲਦਿਆਂ ਪੁਲਿਸ ਨੇ ਕਤਲ ਮਾਮਲੇ ਦੇ ਵਿੱਚ ਪਤੀ ਅਤੇ ਪਤਨੀ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਦੱਸ ਦਈਏ ਕਿ ਦੋ ਭਰਾਵਾਂ ਦੇ ਵਿੱਚ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ। ਮਾਮਲਾ ਪਿੰਡ ਬੁੱਗਾ ਕਲਾ ਤੋਂ ਸਾਹਮਣੇ ਆਇਆ ਔਰ ਉਸ ਤੋਂ ਬਾਅਦ ਜਦੋਂ ਦੋਵਾਂ ਭਰਾਵਾਂ ਦੇ ਵਿਚਾਲੇ ਵਿਵਾਦ ਚੱਲ ਰਿਹਾ ਸੀ, ਰਿਸ਼ਤੇਦਾਰ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਵਿਵਾਦ ਨੂੰ ਸੁਲਝਾਉਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਜਾਂਦੀ ਹੈ, ਪਰ ਦੋਵਾਂ ਭਰਾਵਾਂ ਦੇ ਵਿਚਾਲੇ ਇਸ ਦੌਰਾਨ ਤਕਰਾਰਬਾਜ਼ੀ ਹੋ ਗਈ। ਇਸ ਤਕਰਾਰਬਾਜ਼ੀ ਨੇ ਭਿਆਨਕ ਰੂਪ ਧਾਰਨ ਕਰ ਲਿਆ, ਜਿਸ ਕਾਰਨ ਕੁਲਦੀਪ ਸਿੰਘ ਨੇ ਆਪਣੇ ਹੀ ਸਕੇ ਭਰਾ ਹਰਭਜਨ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਤਾਂ ਉੱਥੇ ਪੁਲਿਸ ਨੂੰ ਐਸੀ ਜਾਣਕਾਰੀ ਦਿੱਤੀ ਗਈ, ਪੁਲਿਸ ਮੌਕੇ ਤੇ ਪਹੁੰਚੀ ਤਾਂ ਪੁਲਿਸ ਦੇ ਵੱਲੋਂ ਲਾਇਸੈਂਸੀ ਬੱਤੀ ਬੋਰ ਦੀ ਰਿਵਾਲਵਰ ਬਰਾਮਦ ਕੀਤੀ ਗਈ, ਛੇ ਜਿੰਦਾ ਰੌਂਦ ਵੀ ਬਰਾਮਦ ਕੀਤੇ ਗਏ। ਤਾਂ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ। ਤਾਂ ਪਤਨੀ ਦੇ ਨਾਮ ਦੇ ਉੱਤੇ ਹਥਿਆਰ ਦਾ ਲਾਇਸੈਂਸ ਸੀ, ਜਿਸ ਦੇ ਚਲਦਿਆਂ ਪਤਨੀ ਨੂੰ ਵੀ ਕਾਬੂ ਕੀਤਾ ਗਿਆ। ਤਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਬੁੱਗਾ ਕਲਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਦੋ ਭਰਾਵਾਂ ਦੇ ਵਿਚਾਲੇ ਜ਼ਮੀਨ ਨੂੰ ਲੈ ਕੇ ਵਿਵਾਦ ਸੀ ਤਾਂ ਇੱਕ ਭਰਾ ਨੇ ਦੂਜੇ ਭਰਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ।
ਜੀ, ਕੱਲ ਥਾਣਾ ਅਮਲੋਹ ਅ, ਪਿੰਡ ਬੁੱਗਾ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀਗੀ। ਇੱਕ ਕੁਲਦੀਪ ਅ, ਸਿੰਘ ਨਾਮ ਦੇ ਵਿਅਕਤੀ ਨੂੰ ਉਸਦੇ ਸਗੇ ਭਰਾ, ਜਿਸ ਦਾ ਨਾਮ ਹਰਭਜਨ ਸਿੰਘ ਸੀਗੇ, ਅ, ਜਿਸ ਦੀ ਉਮਰ ਅ, ਤਕਰੀਬਨ ਅ, ਪੰਤਾਲੀ ਸਾਲ ਸੀਗੀ, ਉਸ ਦਾ ਅ, ਉਸਦੇ ਸਗੇ ਭਰਾ ਨੇ ਆਪਣੇ ਲਾਇਸੈਂਸੀ ਵੈਪਨ ਦੇ ਨਾਲ ਮਰਡਰ ਕਰ ਦਿੱਤਾ ਸੀਗਾ। ਅ, ਇਸ ਕੇਸ ਦੇ ਅ, ਦਾ ਪਿਛੋਕੜ ਇਸ ਤਰੀਕੇ ਸੀਗਾ ਕਿ ਇਹ ਜਿਹੜੇ ਦੋ ਭਰਾ ਸੀਗੇ, ਇਹਨਾਂ ਦਾ ਜ਼ਮੀਨ ਦਾ ਇੱਕ ਵੱਟ ਨੂੰ ਲੈ ਕੇ ਰੌਲਾ ਸੀਗਾ ਤੇ ਇਹਨਾਂ ਦਾ ਅ, ਇਹ ਡਿਸਪਿਊਟ ਕਾਫੀ ਸਮੇਂ ਤੋਂ ਚੱਲ ਰਿਹਾ ਸੀਗਾ। ਪਰ ਕੱਲ ਜਦੋਂ ਇਹ ਮੌਕੇ ਤੇ ਪਹੁੰਚੇ ਸੀਗੇ ਇਹ ਦੋਨੋਂ ਭਰਾ, ਕੁਲਦੀਪ ਸਿੰਘ ਜੋ ਕਿ ਇਸ ਕੇਸ ਦੇ ਵਿੱਚ ਅਕਿਊਜ਼ਡ ਹੈਗਾ, ਅ, ਉਹ ਉੱਥੇ ਮੌਕੇ ਤੇ ਅ, ਪਹੁੰਚਿਆ ਤੇ ਨਾਲ ਹੀ ਹਰਭਜਨ ਸਿੰਘ ਪਹੁੰਚਿਆ, ਨਾਲ ਉਹਨਾਂ ਦੇ ਕੁਝ ਰਿਸ਼ਤੇਦਾਰ ਸੀਗੇ ਜਿਹੜੇ ਉਹ ਵੀ ਮੌਕੇ ਤੇ ਪਹੁੰਚੇ। ਉਹਨਾਂ ਵੱਲੋਂ ਅ, ਇਹ- ਇਹਨਾਂ ਨਾਲ ਭਰਾਵਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਹੜੀ ਹੈ ਉੱਥੇ ਮੌਕੇ ਤੇ ਗੱਲਬਾਤ ਇਸ ਤਰੀਕੇ ਨਾਲ ਖਰਾਬ ਹੋਈ ਕਿ ਜਿਹੜਾ ਇਹਦੇ ਕੋਲ ਇਹਦੀ ਵਾਈਫ ਦੇ ਨਾਂ ਤੇ ਅ, ਜਿਹੜਾ ਲਾਇਸੈਂਸੀ ਵੈਪਨ ਸੀਗਾ, ਇਹਨੇ ਉਹ ਲਾਇਸੈਂਸੀ ਵੈਪਨ ਇਹਦੀ ਵਾਈਫ ਨੇ, ਜਸਵੀਰ ਕੌਰ ਨੇ ਅ, ਕੁਲਦੀਪ ਸਿੰਘ ਨੂੰ ਫੜਾਇਆ ਤੇ ਕੁਲਦੀਪ ਸਿੰਘ ਨੇ ਇੱਕ ਘਾਤਕ ਹਮਲਾ ਉਹਦੇ ਤੇ ਕੀਤਾ। ਉਹਦੇ ਲੱਤ ਤੇ ਉਹਨੇ ਪਹਿਲਾਂ ਅ, ਇੱਕ ਫਾਇਰ ਕੀਤਾ ਅਤੇ ਇਹ ਜਸਵੀਰ ਅ, ਕੌਰ ਦੇ ਮੁਤਾਬਕ ਅ, ਉਸਦੇ ਪ੍ਰਾਈਵੇਟ ਪਾਰਟਸ ਤੇ ਵੀ ਜਿਹੜਾ ਇੱਕ ਫਾਇਰ ਕੀਤਾ ਗਿਆ। ਇਸ ਤੋਂ ਬਾਅਦ ਉਸ ਨੂੰ ਸਿਵਲ ਹਸਪੀਟਲ ਅਮਲੋਹ ਅ, ਲੈ ਕੇ ਅ, ਗਏ, ਜਿਸ ਤੋਂ ਬਾਅਦ ਉਹਦੀ ਉੱਥੇ ਡੈਥ ਹੋ ਗਈ। ਅ, ਮੈਂ ਇਹਦੇ 'ਚ ਖਾਸ ਤੌਰ ਤੇ ਦੱਸਣਾ ਚਾਹੂੰਗੀ ਕਿ ਸਾਡੀ ਜਿਹੜੀ ਪੁਲਿਸ ਦੀ ਟੀਮ ਹੈਗੀ ਹੈ, ਜਿਸ ਨੂੰ ਲੀਡ ਕਰ ਰਹੇ ਸੀ ਐਸਪੀ ਡੀ ਸਾਹਿਬ, ਡੀਐਸਪੀ ਡੀ ਸਾਹਿਬ ਅਤੇ ਡੀਐਸਪੀ ਅਮਲੋਹ ਸਾਹਿਬ ਸਮੇਤ ਅ, ਅ, ਜਿਹੜੀ ਥਾਣਾ ਅਮਲੋਹ ਦੀ ਪੁਲਿਸ ਪਾਰਟੀ, ਉਹਨਾਂ ਨੇ ਇਹਦੇ 'ਚ ਬਹੁਤ ਸੂਝ-ਬੂਝ ਨਾਲ ਕੰਮ ਲਿੱਤਾ ਤੇ ਚਾਰ ਘੰਟਿਆਂ ਦੇ ਵਿੱਚ ਜਿਹੜਾ ਇਸ ਕੇਸ ਦਾ ਪ੍ਰਾਈਮ ਅਕਿਊਜ਼ਡ ਸੀਗਾ, ਉਹਨੂੰ ਅਰੈਸਟ ਕਰਕੇ ਅ, ਉਹਨੂੰ ਕਸਟਡੀ 'ਚ ਲਿੱਤਾ। ਕਸਟਡੀ 'ਚ ਲੈਣ ਤੋਂ ਬਾਅਦ ਜਿਹੜਾ ਕਿ ਅ, ਵਾਰਦਾਤ ਦੇ ਵਿੱਚ ਵੈਪਨ ਯੂਜ਼ ਹੋਇਆ ਸੀਗਾ, ਉਸ ਦੀ ਵੀ ਰਿਕਵਰੀ ਕੀਤੀ ਗਈ ਹੈ। ਮੈਂ ਦੱਸਣਾ ਚਾਹੂੰਗੀ ਕਿ ਇਹ ਜਿਹੜੀ ਜਸਵੀਰ ਕੌਰ ਹੈ, ਇਸ ਦੇ ਨਾਂ ਤੇ ਦੋ ਵੈਪਨ ਸੀਗੇ। ਇਹ ਦੋਵਾਂ ਵੈਪਨਸ ਨੂੰ ਰਿਕਵਰ ਕੀਤਾ ਗਿਆ ਹੈ ਅਤੇ ਜਿਹੜੇ ਖਾਲੀ ਰਾਉਂਡ ਜਿਹੜੇ ਕਿ ਵਾਰਦਾਤ ਦੇ ਵਿੱਚ ਯੂਜ਼ ਕੀਤੇ ਗਏ ਸੀ ਬੱਤੀ ਬੋਰ ਰਿਵਾਲਵਰ ਦੇ, ਉਹ ਉਸ ਨੂੰ ਵੀ ਰਿਕਵਰ ਕੀਤਾ ਗਿਆ ਹੈ ਤੇ ਨਾਲ ਜਿਹੜਾ ਦੂਜਾ ਵੈਪਨ, ਜਿਹੜੇ ਅ, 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 ਦੂਜੇ ਰਾਉਂਡ ਸੀਗੇ, ਉਹਨੂੰ ਵੀ ਰਿਕਵਰ ਕੀਤਾ ਗਿਆ ਹੈ। ਜਿਹੜੇ ਇਹ ਲਾਇਸੈਂਸੀ ਵੈਪਨ ਸੀਗੇ, ਇਹ ਲਾਇਸੈਂਸਡ ਸੀਗੇ ਅ, ਖੰਨੇ ਦੇ ਡਿਸਟ੍ਰਿਕਟ ਲੁਧਿਆਣੇ 'ਚ ਤੇ ਮਾਨਯੋਗ ਡੀ ਸਾਹਿਬ ਲੁਧਿਆਣਾ ਨੂੰ ਇਹਦੇ ਬਾਰੇ ਇਹਦੇ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਤੇ ਜਿਹੜਾ ਇਹਨਾਂ ਦਾ ਕੋਈ ਲਾਇਸੈਂਸ ਸੀਗਾ, ਉਸ ਨੂੰ ਕੈਂਸਲ ਕਰਾਉਣ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕੀਤੀ ਜਾ ਚੁੱਕੀ ਹੈ। ਤੇ ਜਿਹੜੀ ਵਾਰਦਾਤ ਕਰਨ ਤੋਂ ਬਾਅਦ ਜਿਸ ਗੱਡੀ 'ਚ ਭੱਜੇ ਸੀਗੇ, ਪੀਬੀ ਦਸ ਨੰਬਰ ਦੀ ਵਰਨਾ ਗੱਡੀ, ਉਸ ਨੂੰ ਵੀ ਰਿਕਵਰ ਕੀਤਾ ਗਿਆ।